ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tvdespunjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਡੀਆਈਜੀ ਸਾਹਿਬ ਦਾ ਬੇਟਾ, ਭੁੱਲਰ ਸਾਹਿਬ ਦਾ ਬੇਟਾ ਕਹਿੰਦੇ ਪੰਜਾਬ ਸਰਕਾਰ ਦੇ ਵਿੱਚ ਅਸਿਸਟੈਂਟ ਐਡਵੋਕੇਟ ਜਨਰਲ ਆ। ਹੁਣ ਪਿਓ ਡੀਆਈਜੀ ਹੋਵੇ, ਪੰਜਾਬ ਸਰਕਾਰ ਦੇ ਵਿੱਚ ਹੀ ਆਈਪੀਐਸ ਅਫਸਰ ਹੋਵੇ, ਪੁੱਤ ਪੰਜਾਬ ਸਰਕਾਰ 'ਚ ਇਸ ਵੱਡੇ ਅਹੁਦੇ ਤੇ ਹੋਵੇ, ਤੇ ਫਿਰ ਪੰਜਾਬ ਸਰਕਾਰ ਬੋਲ ਕਿੱਦਾਂ ਸਕਦੀ ਹੈ? ਹੁਣ ਤਾਂ ਸਾਰਾ ਕੁਝ ਜਿਹੜਾ ਇਹ ਚਿੱਟਾ ਨੰਗਾ ਹੋ ਗਿਆ, ਸਭ ਕੁਝ ਸਾਹਮਣੇ ਆ ਗਿਆ, ਤੇ ਹਾਲੇ ਵੀ ਅਗਰ ਪੰਜਾਬ ਸਰਕਾਰ ਚੋਣਾਂ ਦੇ ਦੌਰਾਨ ਇਹ ਗੱਲਾਂ ਕਰਦੀ ਹੈ ਵੀ ਅਸੀਂ ਕਰਪਸ਼ਨ ਖਤਮ ਕਰ ਦਿੱਤੀ, ਅਸੀਂ ਨੱਥ ਪਾ ਲਈ, ਅਸੀਂ ਵਿਕਾਸ ਬਹੁਤ ਕੀਤਾ, ਤੇ ਇੱਥੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਕੋਈ ਜਵਾਬ ਨਹੀਂ ਆਇਆ, ਕਿਸੇ ਸਿਆਸੀ ਪਾਰਟੀ ਨੇ ਇਹ ਮੁੱਦਾ ਹਾਲੇ ਤੱਕ ਨਹੀਂ ਚੁੱਕਿਆ, ਪਰ ਇਹਦੇ ਪਿੱਛੇ ਮੁੱਦਾ ਨਾ ਚੁੱਕਣ ਦਾ ਕਾਰਨ ਕੀ ਆ ਪੱਟੀ ਸਾਹਿਬ?
ਜਿਹੜਾ ਧਰਮ ਸਿੰਘ ਭੁੱਲਰ ਸੀ, ਇਹਨਾਂ ਦੀ ਹਾਈ ਕਮਾਂਡ ਦਾ, ਦਿੱਲੀ ਹਾਈ ਕਮਾਂਡ ਦਾ ਤੇ ਪੰਜਾਬ ਹਾਈ ਕਮਾਂਡ ਦਾ ਇਹ ਬਲੂ ਆਈ ਬੁਆਏ ਸੀਗਾ। ਐਸਾ ਕਲਾਕਾਰ ਬੰਦਾ ਨਹੀਂ ਵੇਖਿਆ ਵੀ ਕਾਂਗਰਸ ਆਵੇ ਤਾਂ ਵੀ ਇਹਦੀ ਰਸਾਈ, ਅਕਾਲੀ ਹੋਣ ਤਾਂ ਵੀ ਇਹਦੀ ਰਸਾਈ। ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਤੇ ਅਕਾਲੀਆਂ ਵਾਲੇ ਸਿੱਧਾ ਸੁਖਬੀਰ ਸਿੰਘ ਬਾਦਲ। ਤੇ ਇਸ ਸਰਕਾਰ ਦੇ ਵਿੱਚ ਤੇ ਬੜੇ ਸਭ ਚੰਗੇ ਸੰਬੰਧ ਆਰਸੀ, ਉਹਨੂੰ ਆਰਸੀ ਕਹਿੰਦੇ ਆ, ਰਾਘਵ ਚੱਢੇ ਨੂੰ।
ਅੱਛਾ, ਆਰਸੀ ਇੱਕ ਹੋਰ ਵੀ ਚੀਜ਼ ਹੁੰਦੀ ਨਾ। ਅੱਛਾ,
ਮੈਂ ਆਰਸੀ ਕਹਿੰਦੇ ਉਹਨੂੰ ਛੋਟੇ ਲਫ਼ਜ਼ਾਂ 'ਚ। ਇਹਦੇ ਬਾਰੇ ਇਹ ਵੀ ਸਮਝ ਆਈ ਵੀ ਇੱਕ ਕਾਂਗਰਸ ਦਾ ਬਕਾਇਦਾ ਤੌਰ ਤੇ ਪ੍ਰਧਾਨ ਸੀਗਾ ਤੇ ਉਹਦੇ ਕੋਲੇ ਕਾਂਗਰਸੀ ਗਏ ਵੀ ਸਾਨੂੰ ਇਹਨੇ ਬੜਾ ਤੰਗ ਕੀਤਾ, ਇਹਦੀ ਬਦਲੀ ਕਰਾਓ ਇੱਥੋਂ ਮੋਹਾਲੀ ਤੋਂ।
ਉਹ ਦੁਆਬੇ ਵੱਲੋਂ ਜਿਹੜਾ ਕਾਂਗਰਸ ਦਾ ਪ੍ਰਧਾਨ ਸੀ।
ਜੀ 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 ਜੀ। ਤੇ ਉਹ ਇੰਨੀ ਗੱਲ ਅੱਗੋਂ ਕਹਿੰਦਾ ਵੀ ਇਹ ਬਦਲੀ ਨਹੀਂ ਹੋ ਸਕਦੀ। ਕਿਉਂ? ਕਹਿੰਦਾ ਜੀ ਇਹ ਸਾਰਿਆਂ ਨੂੰ ਬੈਗ ਭੇਜਦਾ ਤੇ ਵੇਲੇ ਕੁਵੇਲੇ ਮੈਨੂੰ ਵੀ ਭੇਜ ਦਿੰਦਾ। ਉਹ ਕਾਂਗਰਸੀ ਬਰੰਗ ਚੱਲੇ ਵੀ ਜੇ ਇੰਨੇ ਬੈਗ ਭੇਜਦਾ ਸੀ ਵੀ ਤੁਸੀਂ ਆਪ ਅੰਦਾਜ਼ਾ ਲਓ ਕਮਾਈ ਕਿੰਨੀ ਕਰਦਾ। ਤੁਸੀਂ ਕੱਲ ਕਹਿੰਦੇ 8 ਲੱਖ ਰੁਪਈਆ ਤੇ ਕੋਈ ਚੀਜ਼ ਨਹੀਂ, ਇਹ ਕਿਵੇਂ ਹੋ ਸਕਦਾ, ਹੋ ਸਕਦਾ। ਤੁਸੀਂ ਵੇਖ ਲਓ ਹੁਣ ਜੇ ਬਾਕੀਆਂ ਨੂੰ ਬੈਗ ਭੇਜਦਾ ਸੀ ਤੇ ਫਿਰ 8 ਲੱਖ ਰੁਪਈਆ ਵੱਡੀ ਅਮਾਉਂਟ ਆ। ਇਹ ਰਾਘਵ ਚੱਢੇ ਦਾ ਜਿਹੜਾ ਵਾ ਉਹ ਚਹੇਤਾ ਵਾ, ਉਹਦੇ ਰਾਹੀਂ ਸਭ ਕੁਝ ਕਰਦਾ ਸੀ। ਅੱਜ ਦੀ ਡੇਟ ਵਿੱਚ ਮੈਂ ਨਹੀਂ ਕਹਿ ਰਿਹਾ, ਤੁਸੀਂ ਬਕਾਇਦਾ ਤੌਰ ਤੇ ਸੁਖਪਾਲ ਖਹਿਰਾ ਦੀ ਜਿਹੜੀ ਆ ਇੱਕ YouTube ਦੇ ਉੱਤੇ ਉਹਦੀ ਰਿਪੋਰਟ ਆ ਜਿਹਦੇ ਚ ਉਹਨੇ ਕਿਹਾ ਕਿ 25 ਤੋਂ 30 ਕਰੋੜ ਰੁਪਈਆ ਆਬਕਾਰੀ ਮਿਨਿਸਟਰ ਹਰਪਾਲ ਸਿੰਘ ਚੀਮਾ ਜਿਹੜਾ ਉਹ ਸੈਂਟਰ ਨੂੰ ਦੇ ਰਿਹਾ, ਕੇਂਦਰੀ ਹਾਈ ਕਮਾਂਡ ਨੂੰ।
ਤੇ ਇਹ ਵੀ ਉਹਨਾਂ ਦਾ ਬਲੂ ਆਈ ਬੁਆਏ ਸੀ, ਤੇ ਇਹਦੇ ਤੇ ਕਿਉਂ ਨਹੀਂ ਬੋਲੇ? ਉਹ ਕਿਉਂ ਨਹੀਂ ਫੜਿਆ ਇਹਨਾਂ ਨੂੰ? ਗਵਰਨਰ ਨੇ ਝਾੜ ਝੰਬ ਕੀਤੀ ਹੈ ਵੀ ਭਾਈ ਤੁਹਾਡੀ ਨੱਕ ਥੱਲੇ ਆ ਹੁੰਦਾ ਰਿਹਾ, ਤੁਹਾਨੂੰ ਪਤਾ ਨਹੀਂ ਲੱਗਾ ਇੱਥੇ ਕੀ ਹੋ ਰਿਹਾ। ਜੇ ਉਹ ਇੰਨਾ ਕੁਛ ਕਰ ਗਿਆ ਤੇ ਫਿਰ ਸਾਡੇ ਕੋਲੇ ਇਹ ਜਾਣਕਾਰੀ ਤੇ ਨਹੀਂ ਕਿ ਗੁਰਪ੍ਰਤਾਪ ਸਿੰਘ ਜਿਹੜੇ assistant advocate, Gurpratap Singh Bhullar assistant advocate, ਇਹਨਾਂ ਦੇ ਸ਼ਹਿਜ਼ਾਦੇ ਨੇ ਤੇ ਫਰਜ਼ੰਦ ਨੇ। ਚੰਗੀ ਗੱਲ ਆ, ਬੱਚਾ ਇੰਟੈਲੀਜੈਂਟ ਆ, ਉਹ ਹੋਣਾ ਵੀ ਚਾਹੀਦਾ ਵਾ। ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਤੱਕ ਜੇ ਪਹੁੰਚ ਹੋਊਗੀ ਤੇ ਫਿਰ ਕੇਸ ਕੌਣ ਕਰੂਗਾ? ਤੁਸੀਂ ਆਪ ਸਿਆਣੇ, ਇਹਨਾਂ ਦੇ ਖਿਲਾਫ ਖਲੋਊਗਾ ਕੌਣ? ਆਕਾਸ਼ ਬੱਤਾ ਸਿਰਫ ਸਿਰਫ ਮੋਹਰਾ ਵਾ, ਇੱਕ ਮੋਹਰਾ।
ਬਿਲਕੁਲ ਬਿਲਕੁਲ।
ਇਹਦੀ ਬਕਾਇਦਾ ਤੌਰ ਤੇ ਮੋਨੀਟਰਿੰਗ ਜਿਹੜੀ ਸੀ ਸਤੰਬਰ ਤੋਂ ਹੋ ਰਹੀ ਸੀਗੀ। ਕੋਈ ਇਸ ਗੱਲ ਨੂੰ ਮੰਨੇ ਜਾਂ ਨਾ ਮੰਨੇ, ਇੱਕ ਨਹੀਂ, ਜਦੋਂ ਇੱਥੇ ਰੇਡ ਕੀਤਾ ਇਹਦੇ ਚ 52 ਜਿਹੜੇ ਸੀ ਇਹਨਾਂ ਦੇ ਆਪਣੇ ਕਰਮਚਾਰੀ ਤੇ ਅਧਿਕਾਰੀ ਸ਼ਾਮਲ ਸੀ, 52 ਕਰਮਚਾਰੀ। ਮੈਂ ਫਿਰ ਸਪਸ਼ਟ ਕਰਦੇ ਵੀ ਅਜੇ ਵੀ ਕੁਝ ਲੋਕਾਂ ਨੂੰ ਸਪਸ਼ਟ ਨਹੀਂ ਹੁੰਦਾ ਵੀ ਭਾਈ ਪੰਜਾਬ ਸਰਕਾਰ ਨੇ ਹਾਲੇ ਤੱਕ ਕਿਸੇ ਪ੍ਰਕਾਰ ਦੀ ਪਰਮਿਸ਼ਨ ਨਹੀਂ ਦਿੱਤੀ। ਜਿੰਨਾ ਚਿਰ ਪਰਮਿਸ਼ਨ ਨਹੀਂ ਦਿੰਦੇ ਉਨਾ ਚਿਰ CBI ਜਿਹੜੀ ਆ ਉਹ ਪੰਜਾਬ 'ਚ ਕਾਰਵਾਈ ਨਹੀਂ ਕਰ ਸਕਦੀ। ਜਿੱਦਣ ਉਹ ਕਾਰਵਾਈ ਹੋ ਗਈ, ਸਮਰਾਲਾ ਇਹਨਾਂ ਦਾ ਜਿਹੜਾ ਹੈਗਾ ਫਾਰਮ ਹਾਊਸ ਤੇ ਪਟਿਆਲਾ ਇਹਨਾਂ ਦਾ ਪਿੰਡ ਹੈਗਾ ਸਰਸੇਵਾਲ, ਮਖੂ ਦੇ ਕੋਲ, ਜੀਰੇ ਦੇ ਕੋਲ। 1992 ਦੇ ਵਿੱਚ ਜਦੋਂ ਇੰਦਰਜੀਤ ਸਿੰਘ ਜੀਰਾ ਨੇ ਇਲੈਕਸ਼ਨ ਲੜੀ ਸੀਗੀ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਵੱਲੋਂ, ਤੁਹਾਨੂੰ ਪਤਾ ਹੋਏਗਾ,
ਹੂੰ
ਉਹਨੂੰ ਕਾਮਯਾਬ ਕਰਾਉਣ ਵਾਲਾ ਕੌਣ ਸੀਗਾ? ਮਹਿਲ ਸਿੰਘ ਭੁੱਲਰ। ਇਹ IGPAP ਹੁੰਦਾ ਸੀ ਤੇ ਉੱਥੋਂ ਪੁਲਿਸ ਭੁੱਜੀ ਜਿਹੜੀ ਆਪ ਵੋਟਾਂ ਪਾ ਕੇ ਗਏ ਸੀ ਸਿਵਲ ਦੇ ਵਿੱਚ।
ਹੂੰ
ਕਿਉਂ? ਮਹਿਲ ਜਿਹੜਾ ਇੰਦਰਜੀਤ ਸਿੰਘ ਜੀਰਾ ਵਾ,
ਜੀ,
ਉਹ ਮਹਿਲ ਸਿੰਘ ਭੁੱਲਰ ਦਾ ਰਿਸ਼ਤੇਦਾਰ, ਸ਼ਾਇਦ ਉਹਦੀ ਚਾਚੀ ਦਾ ਮਾਮਾ ਲੱਗਦਾ ਸੀ, ਕਿਹਦਾ ਮਾਮਾ ਲੱਗਦਾ, ਕਿ ਭਰਜਾਈ ਦਾ ਮਾਮਾ ਲੱਗਦਾ ਹੈ ਸੀ ਰਿਸ਼ਤੇਦਾਰੀ ਮਿਲ ਕੇ ਆਪਸੀ।
ਅੱਛਾ
ਉਹਨੇ ਠੋਕ ਕੇ ਮਦਦ ਕੀਤੀ ਉਹਨਾਂ ਵੇਲਿਆਂ ਦੇ ਵਿੱਚ ਤੇ ਇੰਦਰਜੀਤ ਜੀਰਾ ਉਦੋਂ MLA ਬਣੇ ਸੀ। 2002 ਦੇ ਵਿੱਚ ਜਦੋਂ ਇਹਨਾਂ ਦਾ ਆਪਣਾ ਬੇਟਾ ਕੁਲਦੀਪ ਸਿੰਘ ਖਲੋਤਾ, ਕੁਲਦੀਪ ਭੁੱਲਰ ਖੁੱਲਾ MLA ਨਹੀਂ ਬਣ ਸਕਿਆ
ਹੂੰ
ਉਦੋਂ, ਇਹ DGP ਸੀਗਾ। ਲੇਕਿਨ ਦੂਜੇ ਪਾਸੇ ਜ਼ੋਰ ਬੜਾ ਸੀ ਅਕਾਲੀਆਂ ਦਾ ਕਿ ਉਹ ਅਕਾਲੀ ਹਲਕਾ ਸੀਗਾ। ਉਦੋਂ ਵੀ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਇਹਨੂੰ ਅਸੀਂ ਬਣਾ ਲਈਏ, ਪਰ ਨਹੀਂ ਬਣ ਸਕਿਆ ਤੇ ਹਰੀ ਸਿੰਘ ਜੀਰਾ ਜਿੱਤਿਆ ਸੀ।
ਅੱਛਾ ਜੀ।
ਇਸ ਕਰਕੇ ਇਹ ਜਿਹੜਾ ਪਰਿਵਾਰ ਆ, ਇਹਨਾਂ ਦੇ ਪਰਿਵਾਰ ਦਾ ਪਿਛੋਕੜ ਮੈਂ ਪਤਾ ਕਰਾਇਆ। ਸਾਡੇ ਅਵਤਾਰ ਸਿੰਘ ਹੈਗੇ ਨੇ ਇੱਕ ਕੰਗ, USA ਚ ਨੇ ਉਹ ਉੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਦੇ ਪਿੰਡ ਦੇ ਲਾਗਲੇ ਪਿੰਡ ਦੇ। ਉਹ ਦੱਸਦੇ ਵੀ ਮੇਰਾ ਇੱਕ ਦੋਸਤ ਸੀ, ਉਹ ਇਹਨਾਂ ਦਾ ਜਮਾਤੀ ਜੀ, ਪਿੱਛੇ ਡੈਥ ਹੋ ਗਈ ਉਹਨਾਂ ਦੀ। ਮੋਗੇ ਕਾਲਜ ਮਹਿਲ ਸਿੰਘ ਭੁੱਲਰ ਪੜ੍ਹਦਾ ਰਿਹਾ ਤੇ ਉਹ ਵੀ ਵਾਈਨ ਵੈਲਥ ਤੇ ਵੂਮਨ, ਉਹਦਾ ਵੀ ਰਿਕਾਰਡ ਸੀ। ਮੈਂ ਨਹੀਂ ਕਹਿ ਰਿਹਾ, ਅਵਤਾਰ ਸਿੰਘ ਕੰਗ ਦੇ ਸ਼ਬਦ ਨੇ। ਉਹ ਕਹਿੰਦੇ ਘਰੋਂ ਕੋਈ ਬਹੁਤੀ ਵੱਡੀ ਅਸਾਮੀ ਨਹੀਂ ਸੀਗੀ। ਬਾਰਾ ਸਿੰਘ ਇਹਨਾਂ ਦਾ ਦਾਦਾ ਜਿਹੜਾ ਸੀ, ਉਹ ਬਾਰਾ ਸਿੰਘ ਸੀ ਨਾਮ ਉਹਦਾ। ਤੇ ਤੁਹਾਨੂੰ ਪਤਾ ਉਦੋਂ ਜੱਟ ਆਮ ਤੌਰ ਤੇ ਫੀਮ ਫੂਮ ਵੇਚ ਕੇ ਬਥੇਰਾ ਗੁਜ਼ਾਰਾ ਕਰ ਲੈਂਦੇ ਸੀਗੇ। ਤੇ ਕਹਿੰਦੇ ਜੀ ਮੈਂ ਵੀ ਬੈਠਾ ਸੀ ਉੱਥੇ ਤੇ ਬਕਾਇਦਾ ਤੌਰ ਤੇ ਉੱਥੇ ਪਟਵਾਰੀ ਦੇ ਕੋਲੇ ਤੇ ਬਾਰਾ ਸਿੰਘ ਹੋਰੀਂ ਆ ਗਏ, ਆਪਣਾ ਕੰਮ ਦੱਸਿਆ, ਪਰ ਚੱਲੇ ਤੇ ਕਹਿੰਦਾ ਵੀ ਬਾਪੂ ਜੀ ਕੁਝ ਖਵਾ ਪਿਆ ਤੇ ਜਾਓ ਸਾਨੂੰ। ਕਹਿੰਦਾ ਉਹਨੇ ਪਾਈਆ ਵੱਡੀ ਫੀਮ ਕੱਢੀ ਆਪਣੀ ਜੇਬ ਚੋਂ, ਕਹਿੰਦਾ ਖਾ ਲਾ ਖਾ ਲਾ, ਜਿੰਨੀ ਖਾਣੀ ਜਿੰਨੀ ਲੈਣੀ ਲੈ ਲਾ। ਇਹ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ, ਗਾਂਹ ਕੀ ਕਰਦੇ ਸੀ ਫੀਮ ਨੂੰ। ਇੱਥੋਂ ਤੱਕ ਉਹਨਾਂ ਨੇ ਗੱਲ ਦੱਸੀ ਵੀ ਇਹ ਨਿਰਮਲ ਬਾਬਾ ਨਾ ਜਿਹੜਾ ਕਹਿੰਦਾ ਸੀ ਜੀ ਫਲਾਣੀ ਕਿਉਂ ਖਾਧੀ, ਤੁਹਾਡੀ ਕਿਰਪਾ ਹੋ ਜੂਗੀ, 2000 ਰੁਪਈਆ ਜਿਹਦੀ ਇੱਕ ਅਟੈਂਡੈਂਟ ਦਾ, ਜੇ ਉਹਦੀ ਹਾਜ਼ਰੀ ਭਰਨੀ ਤੇ ਰੁਪਈਆ 2000 ਤੁਹਾਨੂੰ ਉਹਦੀ ਟਿਕਟ ਲੈਣੀ ਪੈਣੀ ਪਹਿਲਾਂ।
ਉਹ ਬਾਬਾ ਬੜਾ ਮਸ਼ਹੂਰ ਹੋਇਆ ਸੀਗਾ ਵੀ ਸਮੋਸੇ ਨਾਲ ਲਾਲ ਚਟਣੀ ਨਹੀਂ, ਹਰੀ ਖਾਓ, ਗੋਲ ਗੱਪਾ ਜਾਂ ਇਦਾਂ ਕਰਕੇ ਖਾਓ, ਇਦਾਂ ਕਰੋ, ਉਦਾਂ ਕਰੋ।
ਜੀ ਕਹਿੰਦੇ ਜੀ ਤੁਹਾਡੀ ਜੇਬ 'ਚ ਪਰਸ ਕਿਹੜੇ ਰੰਗ ਦਾ ਵਾ? ਕਹਿੰਦਾ ਲਾਲ ਰੰਗ ਦਾ। ਨਹੀਂ, ਕਾਲੇ ਰੰਗ ਦਾ ਰੱਖੋ, ਕਿਰਪਾ ਹੋ ਜਾਏਗੀ, ਕੋਈ ਗੱਲ ਨਹੀਂ। ਇੱਥੇ ਘੇਰਿਆ ਸੀ ਉਹਨੂੰ ਅਸੀਂ ਅੰਮ੍ਰਿਤਸਰ ਨੂੰ, ਉਹ ਮੰਨ ਗਿਆ ਸੀ ਮੈਂ ਕੋਈ ਬਾਬਾ ਬੂਬਾ ਨਹੀਂ ਹੈਗਾ, ਆਪ ਕਹੇ ਮੈਂ ਬਾਬਾ ਕੋਈ ਬਾਬਾ ਨਹੀਂ ਹੈਗਾ। ਹੁਣ ਉਹਦੇ ਭੁੱਲਰ ਸਾਹਿਬ ਮਹਿਲ ਸਿੰਘ ਭੁੱਲਰ ਉਹਦੇ ਸ਼ਰਧਾਲੂ ਸੀ ਬਾਬੇ ਦੇ, ਤੇ ਜੇ ਇਹੋ ਜਿਹੇ ਬਾਬੇ ਹੁੰਦੇ ਇਹਨਾਂ ਦੇ ਉੱਪਰ ਤੱਕ ਪਹੁੰਚ ਹੁੰਦੀ ਸਰਕਾਰ ਜਿਹੜੇ ਹੁੰਦੇ ਆ ਪੋਲੀਟੀਕਲ ਲੀਡਰਾਂ ਤੱਕ। ਅਵਤਾਰ ਸਿੰਘ ਕੰਗ ਕਹਿੰਦੇ ਵੀ ਜਦੋਂ ਇਹ ਗਏ ਤੇ ਮੇਰਾ ਇੱਕ ਮਿੱਤਰ ਆਇਆ ਸੀ, ਮੈਨੂੰ ਕਹਿੰਦਾ ਬਾਬੇ ਕੋਲ ਜਾਣਾ, ਕਹਿੰਦੇ ਮੈਂ ਤੇ ਬਾਬੇ ਕੋਲ ਜਾਂਦੇ, ਇਹਨਾਂ ਨਹੀਂ ਜਾਣਾ ਆਪਾਂ। ਅਸੀਂ ਗਏ ਤਾਂ ਉੱਥੇ ਮਹਿਲ ਸਿੰਘ ਭੁੱਲਰ ਵੀ ਬੈਠਾ ਸੀ ਬਾਬੇ ਕੋਲ, ਜਿੱਥੋਂ ਜਾਣਕਾਰੀ ਮਿਲੀ ਵੀ ਇਹ ਉਸ ਬਾਬੇ ਪਰਿਵਾਰ ਬਾਬੇ ਦੇ ਵੀ ਸ਼ਰਧਾਲੂ ਨਿਰਮਲ ਬਾਬੇ। ਹੁਣ ਅਸੀਂ ਬੇਸਿਕਲੀ ਮੈਂ ਤੁਹਾਨੂੰ ਇਹ ਗੱਲ ਕਹੂੰਗਾ, ਉਹਦੀ ਜੋ ਵੀ ਆ ਹਰਚਰਨ ਸਿੰਘ ਭੁੱਲਰ ਦੀ, ਉਹਦਾ ਉਹ ਯਾਰਾਂ ਦਾ ਯਾਰ ਸੀ। ਤੁਹਾਨੂੰ ਪਤਾ ਹੋਏਗਾ ਇੱਕ ਪੱਤਰਕਾਰ ਨੂੰ ਮਹਿਲ ਸਿੰਘ ਭੁੱਲਰ ਨੇ ਬਚਾਇਆ ਸੀ। ਬਚਾਇਆ ਕਿਵੇਂ ਸੀਗਾ? ਇੱਕ ਪਾਇਲ ਕਾਂਡ ਹੋਇਆ ਸੀ, ਤੁਹਾਨੂੰ ਪਤਾ ਹੋਵੇ ਤੁਹਾਨੂੰ।
ਪਹਿਲ ਕਾਂਡ ਦੇ ਵਿੱਚ ਜਿਹੜੇ ਬੰਦੇ ਮਰੇ ਸੀ ਉਹਦੇ ਵਿੱਚ DR Bhatti SSP Ludhiana ਦਾ ਸੀ, ਉਹ ਫਸਦਾ ਸੀ।
ਅੱਛਾ।
ਤੇ ਬੇਅੰਤ ਸਿੰਘ ਉਸ ਵਿੱਚ ਗਵਾਹ ਸੀ। ਜੇ ਬੇਅੰਤ ਸਿੰਘ ਗਵਾਹੀ ਦੇ ਦਿੰਦਾ ਤੇ ਸਾਰੇ ਪੁਲਿਸ ਅਫਸਰ ਟੰਗੇ ਜਾਂਦੇ। ਤੇ DR Bhatti ਨੇ ਫਿਰ ਕਾਮਰੇਡ ਜਗਜੀਤ ਸਿੰਘ ਆਨੰਦ ਉਦੋਂ MP ਹੁੰਦੇ ਸੀ ਰਾਜ ਸਭਾ ਦੇ ਵਿੱਚ, ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਕਾਮਰੇਡ ਜੀ ਮੇਰੀ ਮਦਦ ਕਰੋ, ਜੇ ਕਿਤੇ ਬੇਅੰਤ ਸਿੰਘ ਨੇ ਗਵਾਹੀ ਦੇ ਦਿੱਤੀ ਤੇ ਸਾਡੇ ਫੁੱਲ ਚੁੱਕ ਜਾਣੇ। ਉਹਦੇ ਵਿੱਚ ਫਿਰ ਜਿਹੜੇ ਸੀਗੇ ਕਾਮਰੇਡ ਜਗਜੀਤ ਸਿੰਘ ਆਨੰਦ, ਉਹਦੇ ਇੰਦਰਾ ਗਾਂਧੀ ਦੇ ਬੜੇ ਵਧੀਆ ਸੰਬੰਧ ਸੀਗੇ। ਉਹਨਾਂ ਇੰਦਰਾ ਗਾਂਧੀ ਨੂੰ ਕਹਿ ਕੇ ਤੇ ਬੇਅੰਤ ਸਿੰਘ ਨੂੰ ਗਵਾਹੀ ਤੋਂ ਮੁਕਰਾਇਆ ਸੀ। ਫਿਰ ਉਹ ਪੁਲਿਸ ਵਾਲੇ ਬਰੀ ਹੋਏ ਸੀਗੇ। ਉਸ ਤੋਂ ਬਾਅਦ ਤਿੱਕੜੀ ਬਣ ਗਈ ਸੀ, ਤਿੱਕੜੀ ਬਣ ਗਈ ਸੀ ਕਾਮਰੇਡ ਜਗਜੀਤ ਸਿੰਘ ਆਨੰਦ, ਬੇਅੰਤ ਸਿੰਘ ਤੇ DR Bhatti. DR Bhatti ਤੁਹਾਨੂੰ ਪਤਾ DGP retire ਹੋਏ, ਭਾਵੇਂ ਸਿਵਲ ਦੇ ਨਹੀਂ ਰਹੇ, ਵੱਖਰੀ ਗੱਲ। ਲੰਮਾ ਸਮਾਂ ਉਹ ਇੱਥੇ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ 'ਚ ਇੱਕ ਪੱਤਰਕਾਰ ਸੀ ਜਿਹਦੇ ਤੇ ਦੋਸ਼ ਸੀ ਵੀ ਜਿਹੜੇ ਪਾਇਲ ਵਾਲੇ ਕਾਂਡ ਵਾਲੇ ਬੰਦੇ ਸੀ ਉਹਨਾਂ ਦੇ ਤੇ ਜਿਹੜੇ ਸੁੱਖਾ ਜਿੰਦਾ ਦੇ ਪ੍ਰੈਸ ਨੋਟ ਇਹ ਪੱਤਰਕਾਰ ਲਿਖਦਾ ਰਿਹਾ। ਤੇ DR Bhatti ਹੋਰੀ ਕਹਿੰਦੇ ਸੀ ਇਹਨੂੰ ਗੱਡੀ ਚੜ੍ਹ ਦੇਣਾ ਸੀ। ਤੇ ਮਹਿਲ ਸਿੰਘ ਭੁੱਲਰ ਨੂੰ ਜਦੋਂ ਚਾਰਜ ਦਿੱਤਾ ਤੇ ਉਹ ਫਾਈਲ ਨਾਲ ਲੈ ਗਿਆ ਸੀ, ਕਹਿੰਦਾ ਤੁਸੀਂ ਜੇ ਇਹਨੂੰ ਹੱਥ ਲਾਇਆ, ਜੇ ਬੰਦੇ ਦਾ ਨੁਕਸਾਨ ਕੀਤਾ ਇਸ ਪੱਤਰਕਾਰ ਦਾ, ਤੇ ਇਹ ਪੜਿਆ ਵਿਚਾਰ ਲਿਓ ਵੀ ਮੈਂ ਤੁਹਾਡੇ ਖਿਲਾਫ ਠੋਕ ਕੇ ਗਵਾਹੀ ਦਊਂ ਵੀ ਇਹਨਾਂ ਨੇ ਬੰਦਾ ਮਾਰਿਆ। ਉਹ ਪੱਤਰਕਾਰ ਦੀ ਖਲਾਸੀ ਤਦ ਹੋਈ ਸੀ। ਮਹਿਲ ਸਿੰਘ ਭੁੱਲਰ ਵੀ ਯਾਰਾਂ ਦਾ ਯਾਰ ਸੀ, ਇਹ ਨਹੀਂ ਗੱਲ ਨਹੀਂ ਕੋਈ ਨਹੀਂ ਹੈਗਾ। ਚਲੋ ਠੀਕ, ਉਹ ਵੱਖਰੀ ਗੱਲ, ਅਫਸਰਾਂ ਨੇ ਕਈ ਕੁਝ ਕਰਨਾ ਹੁੰਦਾ ਕਰਦੇ ਨੇ। ਐਸ਼ ਪ੍ਰਸਤੀ ਵੀ ਕਿਹੜੇ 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 ਭੁੱਲਰ ਨੇ ਐਸ਼ ਪ੍ਰਸਤੀ ਕੀਤੀ ਮੈਨੂੰ ਦੱਸ ਦਿਓ, ਸਾਰੇ ਭੁੱਲਰ ਨੇ ਐਸ਼ ਪ੍ਰਸਤੀ ਕੀਤੀ। ਚਲੋ ਉਹ ਵੀ ਗੱਲ ਕਰ ਲੈਂਦੇ ਆਪਾਂ ਜੀ। ਤੇ ਇਸ ਕਰਕੇ ਜਿਹੜੇ ਇਹ ਭੁੱਲਰ ਨੇ ਇਸ ਵੇਲੇ ਜਿਹੜੇ ਬਕਾਇਦਾ ਤੌਰ ਤੇ ਗੁਰਪ੍ਰਤਾਪ ਸਿੰਘ ਹੋਰੀ ਇਹਨਾਂ ਦੇ ਬੇਟੇ ਨੇ, ਉਹ ਅਸਿਸਟੈਂਟ ਐਡਵੋਕੇਟ ਜਨਰਲ ਨੇ, ਅਟਾਰਨੀ ਜਨਰਲ ਦੇ ਦਫ਼ਤਰ ਜਿਹੜੇ ਬੈਠੇ ਹੋਣਗੇ, ਤੇ ਫਿਰ ਮੇਰਾ ਖਿਆਲ ਵੀ ਪੰਜਾਬ ਸਰਕਾਰ ਵੱਲੋਂ ਤਾਂ ਕੋਈ ਕਾਰਵਾਈ ਹੋ ਨਹੀਂ ਸਕਦੀ, ਬਾਹਰੋਂ ਕੋਈ ਜੇ ਵੱਖਰੀ ਗੱਲ, ਤੇ ਬਾਹਰੋਂ ਹੋ ਵੀ ਗਈ। ਬਕਾਇਦਾ ਤੌਰ ਤੇ ਤੁਹਾਨੂੰ ਇਸ ਗੱਲ ਦਾ ਪਤਾ ਹੈ ਜੇ ਪੰਜਾਬ ਸਰਕਾਰ ਇਸ ਤੇ ਕੋਈ ਟਿੱਪਣੀ ਕਰਨ ਲਈ ਤਿਆਰ ਨਹੀਂ ਤੇ ਇਹਦਾ ਮਤਲਬ ਹੈ ਵੀ ਪੰਜਾਬ ਸਰਕਾਰ ਵੀ ਕਿਤੇ ਕਾਣੀ ਹੈ। ਮੈਂ ਨਹੀਂ ਕਹਿ ਰਿਹਾ, ਸੁਖਪਾਲ ਸਿੰਘ ਭੁੱਲਰ ਨੂੰ ਸੁਣ ਲਓ, ਆਪਣੇ ਖਹਿਰੇ ਨੂੰ ਸੁਣ ਲਓ ਕੀ ਕਹਿੰਦਾ ਸੁਖਪਾਲ ਖਹਿਰਾ। ਠੋਕ ਵਜਾ ਕੇ ਕਹਿੰਦਾ ਵੀ ਇਹਨਾਂ ਦਾ ਇੱਕ ਕਮਾਊ ਪੁੱਤਰ ਸੀਗਾ, ਕੇਜਰੀਵਾਲ ਦਾ ਵੀ, ਸਿਸੋਦੀਆ ਦਾ ਵੀ, ਰਾਘਵ ਚੱਢੇ ਦਾ ਤੇ ਭਗਵੰਤ ਮਾਨ ਦਾ। ਤੇ ਕਮਾਊ ਪੁੱਤਰ ਨੂੰ ਕਿਵੇਂ ਫੜ ਸਕਦੇ ਸੀ? ਭਾਵੇਂ ਗਵਰਨਰ ਸਾਹਿਬ ਨੇ ਇੰਨੀ ਗੱਲ ਝਾੜ ਝੰਮ ਕੀਤੀ ਹੈ, ਪਰ ਕਿਵੇਂ ਫੜ ਸਕਦੇ ਸੀ?
ਅੱਗੇ ਤੁਸੀਂ ਅੰਦਾਜ਼ਾ ਲਾ ਲਓ, ਜੇ ਫੜਦੇ ਤੇ ਫਿਰ ਕੀ ਕਹਿੰਦੇ, ਫਿਰ ਤੇ ਭਾਈ ਸਭ ਕੁਝ ਬਾਹਰ ਆ ਜਾਂਦਾ। ਉਹ ਕਹਿੰਦਾ ਜੀ ਫਲਾਣੇ ਨੂੰ ਦਿੱਤੇ, ਢਿੰਗੜੇ ਨੂੰ ਦਿੱਤੇ। ਤੇ ਮੈਨੂੰ ਇੱਕ ਫੋਨ ਆਉਂਦਾ ਅੱਜ, ਕਹਿੰਦਾ ਤੁਹਾਡੀ ਟਾਕ ਮੈਂ ਸੁਣੀ ਕਿ ਤੁਸੀਂ ਕਿਹਾ ਜੀ ਇਹ ਮਜੀਠੀਏ ਦੇ ਪੈਸੇ ਨੇ। ਕਹਿੰਦਾ ਪੋਸੀਬਿਲਿਟੀ ਭਗਵੰਤ ਮਾਨ ਨੇ ਕੋਈ ਖਵਾ ਦੇਵੇ, ਵਾਕਿਆ ਮਜੀਠੀਏ ਦੇ ਪੈਸੇ ਨੇ। ਇੱਕ ਕੇਸ ਹੋਰ ਬਣ ਜਾਊ ਮਜੀਠੀਏ ਦੇ ਉੱਤੇ, ਇਹ ਪੈਸੇ ਕਿੱਥੋਂ ਆਏ? ਕੇਸ ਹੀ ਬਣਾਉਣਾ, ਕੀ ਕਰਨਾ ਉਹਦੇ ਚ? ਇਸ ਬੰਦੇ ਨੇ ਇਹ 'ਚ ਕੋਈ ਸ਼ੱਕ ਵਾਲੀ ਗਲੀ ਮਜੀਠੀਏ ਦੀ ਬੜੀ ਮਦਦ ਕੀਤੀ ਹੈ। ਇਸੇ ਕਰਕੇ ਐਡਵੋਕੇਟ ਜਿਹੜੇ ਸਰਬਜੀਤ ਸਿੰਘ ਵੇਰਕਾ ਕਹਿ ਰਹੇ ਨੇ ਵੀ ਇਹਦੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ, ਅਸੀਂ ਪਟੀਸ਼ਨ ਵੀ ਪਾਵਾਂਗੇ ਬਕਾਇਦਾ ਤੌਰ ਤੇ ਇਹਦੀ ਜੁਡੀਸ਼ਰੀ ਇਨਕੁਆਇਰੀ ਦੀ। ਜੇ ਜੁਡੀਸ਼ਰੀ ਇਨਕੁਆਇਰੀ ਵਾਕਈ ਹੋ ਜਾਂਦੀ ਹੈ ਤੇ ਫਿਰ ਕਿਉਂ ਸੀਬੀਆਈ ਨੇ ਜਾਂਚ ਕਰਨੀ ਸਿਰਫ ਭ੍ਰਿਸ਼ਟਾਚਾਰ ਦੀ, ਬਾਕੀ ਨਹੀਂ ਕਰਨੀ ਕੋਈ। ਤੇ ਜੁਡੀਸ਼ੀਅਲ ਇਨਕੁਆਇਰੀ ਵਿੱਚ ਬਾਕੀ ਜਾਂਚ ਵੀ ਆ ਜਾਊਗੀ ਵੀ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਤੇ ਕੀ ਕਮਾਇਆ ਤੇ ਕੀ ਕੀਤਾ। ਹੋ ਸਕਦਾ ਕੋਈ ਮਰਡਰ ਵੀ ਆ ਜਾਣੇ ਇਹਦੇ ਵਿੱਚ, ਪੋਸੀਬਿਲਿਟੀ ਕਿਸੇ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਇਹ ਬੜੀ ਵੱਡੀ ਗੱਲ ਆ। ਹੁਣ ਵੇਖੋ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਮੈਂ ਫਿਰ ਕਹਿੰਦਾ ਵੀ 8 ਪੁਲਿਸ ਵਾਲੇ ਹੋਰ ਇਹਦੇ ਵਿੱਚ ਲਾਈਨ 'ਚ ਨੇ, ਰਿਟਾਇਰ ਵੀ ਨੇ ਤੇ ਮੌਜੂਦਾ ਵੀ।
ਬਿਲਕੁਲ।
ਸੀਬੀਆਈ ਨੂੰ ਜਿੰਨਾ ਚਿਰ ਪੰਜਾਬ ਸਰਕਾਰ ਇਜਾਜ਼ਤ ਨਹੀਂ ਦਿੰਦੀ ਜਾਂ ਕੋਰਟ ਇਜਾਜ਼ਤ ਨਹੀਂ ਦਿੰਦੀ, ਉਹਨੇ ਪੰਜਾਬ 'ਚ ਕੋਈ ਰੇਡ ਨਹੀਂ ਕਰਨਾ, ਕੁਛ ਨਹੀਂ ਕਰਨਾ। ਜੇ ਕਿਤੇ ਉਹਨਾਂ ਨੂੰ ਲੋੜ ਪਈ ਤੇ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਉਹ
ਅੱਛਾ ਭੱਟੀ ਸਾਹਿਬ, ਜੇ ਉਹ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਆਉਂਦੇ ਆ ਤੇ ਇਹ ਵੀ ਆਪਣੇ ਆਪ ਚ ਨਮੋਸ਼ੀ ਆ ਵੀ ਤੁਸੀਂ ਪਰਮਿਸ਼ਨ ਕਿਉਂ ਨਹੀਂ ਦਿੱਤੀ, ਕਿਉਂਕਿ ਉਹ ਤੇ ਪਹਿਲ ਦੇ ਆਧਾਰ ਤੇ ਪੰਜਾਬ ਸਰਕਾਰ ਕੋਲੋਂ ਪਰਮਿਸ਼ਨ ਮੰਗਣਗੇ ਨਾ।
ਰੇਡ ਕਰਨਗੇ। ਨਮੋਸ਼ੀ ਨੂੰ ਸਰਕਾਰ ਦੇ, ਫਿਰ ਉਹ ਸਰਕਾਰ ਦੇ ਮਿਨਿਸਟਰ ਦੇ ਘਰ ਵੀ ਫਰੋਲ ਸਕਦੇ, ਉਦਾਂ ਦਾ ਲਿਹਾਜ਼ ਕਰਦੇ ਨੇ, ਫਿਰ ਫਰੋਲਣਗੇ ਘਰ ਉਹਨਾਂ ਦੇ ਵੀ ਇਸ ਘਰ 'ਚ ਕੀ ਪਿਆ ਤੇ ਇਸ ਘਰ 'ਚ ਕੀ ਪਿਆ। ਇਹ ਮਾਮਲਾ ਜਿਹੜਾ ਵਾ ਕਾਫੀ ਗੰਭੀਰ ਬਣਦਾ ਜਾ ਰਿਹਾ ਵਾ। ਕਈ ਕਹਿੰਦੇ ਜੀ ਸਮਝੌਤਾ ਆ ਗਿਆ ਜੀ, ਵੇਖੋ ਨਾ ਰਿਮਾਂਡ ਲਿਆ। ਭਾਈ ਰਿਮਾਂਡ ਲੈਣ ਦੀ ਲੋੜ ਹੀ ਨਹੀਂ, ਇੰਨਾ ਮਾਲ ਬਰਾਮਦ ਹੋ ਗਿਆ, ਇੰਨਾ ਕੁਝ ਹੋ ਗਿਆ। ਸਾਡਾ ਇੱਕ ਪੱਤਰਕਾਰ ਕਹਿੰਦਾ ਸੀ ਵੇਖੋ ਜੇ 104 ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ ਕਿਹੜੀ ਵੱਡੀ ਗੱਲ, ਜੇ 2.5 ਕਿਲੋ ਸੋਨਾ ਫੜ ਗਿਆ ਕਿਹੜੀ ਵੱਡੀ ਗੱਲ। ਸੋਨੇ ਇੰਨੇ ਕੁ ਤੇ ਆਮ ਤੌਰ ਤੇ ਗਿਫਟ ਹੀ ਆ ਜਾਂਦੇ, ਗਿਫਟ ਪਰ ਕਰਪਸ਼ਨ ਨਹੀਂ ਹੈਗੀ। ਇਸ ਕਰਕੇ ਜਿਹੜੀ ਇਹਨਾਂ ਦੀ ਗੱਲ ਹੈਗੀ ਆ ਹਰਚਰਨ ਸਿੰਘ ਭੁੱਲਰ ਹੋਰਾਂ ਦੀ, ਉਹ ਮਾਮਲਾ ਕਾਫੀ ਗੰਭੀਰ ਬਣਦਾ ਜਾ ਰਿਹਾ ਤੇ ਹੋਰ ਗੰਭੀਰ ਬਣ ਜਾਣਾ ਵਾ। ਲੇਕਿਨ ਐਡਵੋਕੇਟ ਜਨਰਲ ਦਾ ਆਫਿਸ ਤੋਂ ਮੈਨੂੰ ਲੱਗਦਾ ਕੋਈ ਕਾਰਵਾਈ ਹੋਵੇ, ਕਿਉਂ ਨਹੀਂ ਹੋਏਗੀ ਕਿ ਉਹਨਾਂ ਦਾ ਬੇਟਾ ਉੱਥੇ ਬੈਠਾ, ਉੱਥੇ ਜੇ ਕੋਈ ਕਾਰਵਾਈ ਹੁੰਦੀ ਹੈ ਤੇ ਉਹਦੇ ਪਹਿਲਾਂ ਨੋਟਿਸ ਹੋਵੇ ਕਾਰਵਾਈ ਕੀ ਹੋ ਰਹੀ ਹੈ। ਪਰ ਫਿਰ ਵੀ ਅਸੀਂ ਅੱਜ ਵੀ ਕਹਿੰਦੇ ਹਾਂ ਵੀ ਭਾਵੇਂ ਉਹਦੇ ਕੋਲ ਸਮਾਨ ਫੜਿਆ ਗਿਆ ਨਹੀਂ ਫੜਿਆ ਗਿਆ ਉਹ ਵੱਖਰੀ ਗੱਲ ਹੈ, ਲੇਕਿਨ ਉਹ ਧੱਕਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ, ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਕਿਸੇ ਹੋਰ ਦੀ ਆੜ ਥੱਲੇ ਉਹਦੇ ਨਾਲ ਤੁਸੀਂ ਬੇਇਨਸਾਫੀ ਕਰੋ, ਉਹ ਠੀਕ ਨਹੀਂ।
ਵੈਸੇ ਤੇ ਸੀਬੀਆਈ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਵਾ ਪੰਜਾਬ ਪੁਲਿਸ ਤੋਂ ਕਿਤੇ ਵੱਖਰਾ ਹੁੰਦਾ। ਪੰਜਾਬ ਪੁਲਿਸ ਨੂੰ ਦੋ ਕੇਸਾਂ ਦੀ ਨਮੋਸ਼ੀ ਸਾਹਮਣੇ ਕਰਨੀ ਪਈ ਤੇ ਕੋਈ ਸ਼ਰਮ ਆਈ ਮਾੜੀ ਮੋਟੀ? ਬਿਲਕੁਲ ਨਹੀਂ ਆਈ। ਗੁਰਸ਼ੇਰ ਸਿੰਘ ਸੰਧੂ ਬਕਾਇਦਾ ਤੌਰ ਤੇ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਕਹਿੰਦਾ ਜੀ ਮੇਰੇ ਨਾਲ ਧੱਕਾ ਕੀਤਾ ਮੇਰੇ ਤੇ। ਉਹਨੇ ਹਾਈ ਕੋਰਟ 'ਚ ਪਟੀਸ਼ਨ ਪਾਈ, ਆਪਣੀ ਬਹਾਲੀ ਦੀ ਵੀ ਪਾਈ ਆ ਤੇ ਆਪਣੀ ਜਿਹੜੀ ਆ ਉਹਨੇ ਕਿਹਾ ਵੀ ਮੈਨੂੰ ਬਹਾਲ ਵੀ ਕਰੋ ਤੇ ਜਿਹੜੀ ਮੇਰੇ ਨਾਲ ਧੱਕਾ ਕੀਤਾ ਉਹਦੇ ਤੇ ਇਨਕੁਆਇਰੀ ਕਰਾਓ, ਜੁਡੀਸ਼ੀਅਲ ਇਨਕੁਆਇਰੀ ਕਰਾਓ। ਭਾਵੇਂ ਅਸੀਂ ਪ੍ਰਮੋਦ ਕੁਮਾਰ ਹੋਰਾਂ ਨੂੰ ਕਹਿੰਦੇ ਬੜੇ ਇਮਾਨਦਾਰ ਬੰਦੇ, ਫਿਰ ਵੀ ਪੁਲਿਸ ਹਨ ਜਿਹੜੇ ਸੀਬੀਆਈ ਦੇ ਲੋਕ, ਜਿਹੜੇ ਆਈਏਐਸ ਅਫਸਰ ਆ, ਇਹ ਬਚ ਕਿਉਂ ਜਾਂਦੇ ਨੇ? ਇਹ ਬਚ ਇਸੇ ਕਰਕੇ ਜਾਂਦੇ ਨੇ ਵੀ ਇਹਨਾਂ ਦੇ ਜਿਹੜੇ ਬੈਚਮੇਟ ਹੁੰਦੇ ਨੇ, ਇਹਨਾਂ ਦੇ ਬਕਾਇਦਾ ਤੌਰ ਤੇ ਇਹੀ ਅਫਸਰ ਜਿਹੜੇ ਪੰਜਾਬ ਪੁਲਿਸ ਦੇ ਆਈਪੀਐਸ ਵੀ ਬੈਚਮੇਟ ਹੁੰਦੇ, ਉਹ ਬਚਾ ਲੈਂਦੇ ਉਹਨਾਂ ਨੂੰ। ਵੈਸੇ ਵੀ ਤੁਸੀਂ ਵੇਖੋ ਇਹਨਾਂ ਖਿਲਾਫ ਕਾਰਵਾਈ ਵੇਖੋ, ਸਾਰੇ ਇਕੱਠੇ ਹੋ ਜਾਣਗੇ ਇੱਕ ਮੰਚ ਦੇ ਉੱਤੇ, ਕਿਉਂ ਕਾਰਵਾਈ ਕਰਤੀ ਜੀ, ਇਹ ਕਰਤਾ ਜੀ, ਸਾਡਾ ਆਈਪੀਐਸ ਅਫਸਰ ਆ। ਇੰਦਰਵੀਰ ਸਿੰਘ ਜਿਹੜਾ ਡੀਆਈਜੀ ਆ, ਸ਼ਰੇਆਮ ਦੋਸ਼ ਲੱਗੇ 20 ਲੱਖ ਰੁਪਈਆ ਲੈ ਕੇ ਬਕਾਇਦਾ ਤੌਰ ਤੇ ਇੱਕ ਮੁਜਰਮ ਨੂੰ ਛੱਡਣ ਦੇ, ਸ਼ਰੇਆਮ ਪਰਚਾ ਵੀ ਦਰਜ ਹੈ, ਪਰਚਾ ਚੱਲ ਵੀ ਰਿਹਾ, ਤਰਨਤਾਰਨ ਦੀ ਅਦਾਲਤ ਚੱਲ ਰਿਹਾ ਕੇਸ। ਲੇਕਿਨ ਅਗਲਾ ਡੀਆਈਜੀ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਅਜੇ ਉਹ ਕੇਸ ਅਜੇ ਆਉਣੇ ਨੇ, ਇਹ ਕੋਈ ਨਵਾਂ ਕੇਸ ਨਹੀਂ, ਉਹ ਕੇਸ ਅਜੇ ਚੱਲ ਰਹੇ ਨੇ ਡੀਆਈਜੀ ਇੰਦਰਵੀਰ ਸਿੰਘ ਵਾਲਾ। ਸਾਡੇ ਇੱਥੇ ਏਐਸਪੀ ਹੁੰਦਾ ਸੀਗਾ, ਮੁੰਡਾ ਜਿਹਾ ਹੁੰਦਾ ਸੀ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਬੜਾ ਚੁੱਪਚਾਪ ਜਿਹਾ ਤੇ ਬੜਾ ਸਿੰਸੀਅਰ ਜਿਹਾ ਹੁੰਦਾ ਸੀ। ਤੇ ਮੈਂ ਕਿਹਾ ਜੀ ਤੁਹਾਡਾ ਪਰਿਵਾਰ? ਕਹਿੰਦੇ ਪਰਿਵਾਰ ਤਾਂ ਅਮਰੀਕਾ, ਇਕੱਲਾ ਮੈਂ ਹੀ ਇੱਥੇ ਆ। ਆਈਪੀਐਸ ਬਣ ਗਿਆ, ਇੱਥੇ ਰਹਿ ਗਿਆ। ਫਿਰ ਸ਼ਾਦੀ ਕਰਾਈ, ਉੱਥੋਂ ਵੀ ਡਾਈਵੋਰਸ ਹੋ ਗਿਆ। ਫਿਰ ਇੱਕ ਡੀਐਸਪੀ ਸੀ ਲੇਡੀ, ਉਹਨਾਂ ਹੁਣ ਲਿਵਿੰਗ ਰਿਲੇਸ਼ਨ ਰਹਿ ਰਹੇ ਨੇ ਕਿ ਵਿਆਹ ਕਰਾ ਲਿਆ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਮਤਲਬ ਇਹਨਾਂ ਦੀਆਂ ਕਹਾਣੀਆਂ ਨਿਵੇਕਲੀਆਂ ਹੀ ਆ, ਇਹਦੀਆਂ ਕਹਾਣੀਆਂ ਬਹਾਣੀਆਂ ਵੱਖਰੀ ਕਿਸਮ ਦੀਆਂ ਇਹਨਾਂ ਦੀਆਂ ਪੁਲਿਸ ਵਾਲਿਆਂ ਦੀਆਂ। ਤੇ ਇਹ ਤੇ ਹੁਣ ਦੀ ਗੱਲ, ਉਹ ਵੀ ਡੀਆਈਜੀ ਆ, ਸਿੱਧਾ ਆਈਪੀਐਸ ਅਫਸਰ ਆ ਇੰਦਰਬੀਰ ਸਿੰਘ ਜਿਹੜਾ ਹੈਗਾ ਵਾ, ਜਿਹਦਾ ਕੇਸ ਤਰਨਤਾਰਨ ਦੀ ਕੋਰਟ ਚੱਲਦਾ, ਤੇ ਉਹ ਵੀ ਮੇਰੇ ਖਿਆਲ ਫਾਈਨਲ ਸਟੇਜ ਤੇ, ਉਹਦਾ ਵੀ ਸ਼ਾਇਦ ਜਲਦੀ ਕੋਈ ਫੈਸਲਾ ਆ ਜਾਊਗਾ ਜੀ।
ਭੱਟੀ ਸਾਹਿਬ, ਆਪਾਂ ਹੁਣ ਬਿਲਕੁਲ ਪੰਥਕ ਸਿਆਸਤ ਦੀ ਗੱਲ ਕਰਦੇ ਹਾਂ। ਸੁਖਬੀਰ ਬਾਦਲ ਕਹਿੰਦੇ ਵੀ ਅਕਾਲੀ ਦਲ ਸਿਆਸੀ ਪਾਰਟੀ ਹੈ ਹੀ ਨਹੀਂ। ਜੇ ਸਿਆਸੀ ਪਾਰਟੀ ਹੈ ਨਹੀਂ ਤੇ ਫਿਰ ਕੀ ਆ? ਉਹ ਜਰਾ ਖੁੱਲ ਕੇ ਗੱਲ ਦੱਸਿਓ, ਉੱਦਾਂ ਮੈਨੂੰ ਪਤਾ ਤੇ ਹੈਗਾ ਪਰ ਜਰਾ ਤੁਸੀਂ ਆਪਣੇ ਅੰਦਾਜ਼ 'ਚ ਦੱਸਿਓ।
ਐਕਚੁਅਲੀ ਬੇਸਿਕਲੀ 350 ਸਾਲਾ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮ ਨੂੰ ਦਿੱਲੀ 'ਚ ਇੱਕ ਸਮਾਗਮ ਹੋ ਰਿਹਾ ਸੀ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਬੋਲਦੇ ਨੇ, ਉਹ ਕਹਿੰਦੇ ਨੇ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਨਹੀਂ, ਇਹ ਤੇ ਸਿੱਖ ਕੌਮ ਦੀ ਫੌਜ ਆ।
ਬਿਲਕੁਲ ਸਹੀ ਕਿਹਾ ਉਹਨਾਂ ਨੇ। ਜਿਸ ਦਿਨ ਇੱਕ ਮਹੀਨੇ ਬਾਅਦ 15 ਨਵੰਬਰ 1920 ਨੂੰ ਸ਼੍ਰੋਮਣੀ ਕਮੇਟੀ ਤੇ 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੇ ਸੀ ਇਹਦਾ ਗਠਨ ਕੀਤਾ ਗਿਆ ਸੀ। ਇਹ ਵਾਕਿਆ ਹੀ ਸ਼੍ਰੋਮਣੀ ਕਮੇਟੀ ਦੀ ਸਿੱਖ ਪੰਥ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ, ਇਹ ਵਾਕਈ ਫੌਜ ਬਣਾਈ ਗਈ ਸੀ। ਮੁੱਢਲੀ ਜ਼ਿੰਮੇਵਾਰੀ ਇਹ ਸੀ ਵੀ ਜਿਹੜੇ ਮਹੰਤ ਕਰਪਟ ਨੇ, ਪ੍ਰੀਸਟ ਨੇ, ਉਹਨਾਂ ਕੋਲੋਂ ਗੁਰਦੁਆਰੇ, ਧਾਰਮਿਕ ਗੁਰਦੁਆਰੇ ਛੁਡਾ ਕੇ ਤੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰਨੇ। ਕਈਆਂ ਦੀਆਂ ਸ਼ਹਾਦਤਾਂ ਹੋਈਆਂ, ਕਈਆਂ ਦੇ ਜਿਹੜੀਆਂ ਡਾਂਗਾਂ ਮਾਰ ਮਾਰ ਕੇ ਲੋਕਾਂ ਨੇ ਜਿਹੜੀ ਹੱਡੀਆਂ ਤੋੜਤੀਆਂ, ਬੜਾ ਕੁਝ ਕੀਤਾ ਪੁਲਿਸ ਨੇ। ਮੈਨੂੰ ਯਾਦ ਆ ਗੁਰੂ ਕੇ ਬਾਗ ਦੇ ਵਿੱਚ ਜਦੋਂ ਸਿੰਘ ਜਾਂਦੇ ਸੀ ਨਾ, ਮੋਰਚਾ ਲੱਗਾ ਸੀ ਤੇ ਜਿੱਦਾਂ ਡਾਂਗਾਂ ਪੈਂਦੀਆਂ ਸੀ ਉਹਨਾਂ ਨੂੰ, ਡਿੱਗ ਪੈਂਦੇ ਸੀ, ਉੱਤੇ ਪੁਲਿਸ ਵਾਲੇ ਘੋੜੇ ਚੜ੍ਹਾਉਂਦੇ ਸੀ ਉਹਨਾਂ ਨੂੰ, ਥੱਲੇ ਪਿਆਂ ਦੇ। ਤੇ ਕਈ ਬਜ਼ੁਰਗਾਂ ਦੇ ਤੇ ਪਿੰਡਿਆਂ ਦੇ ਉੱਤੇ ਜਿਹੜੇ ਸੀ ਸਾਰੀ ਉਮਰ ਟਿਲ ਲਾਈਫ ਉਹਨਾਂ ਦੇ ਜਿਹੜੇ ਘੋੜਿਆਂ ਦੇ ਸੁੰਮ ਸੀ ਉਹ ਛਪ ਗਏ ਸੀ, ਲੇਕਿਨ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸੀਗੇ, ਤੁਰੇ ਜਾਂਦੇ ਸੀ। ਵਾਇਸਰਾਏ ਅੰਮ੍ਰਿਤਸਰ ਆਇਆ ਤੇ ਜਿਹੜਾ ਅੰਮ੍ਰਿਤਸਰ ਦਾ ਬਿਸ਼ਪ ਸੀ ਨਾ, ਉਹ ਵਾਇਸਰਾਏ ਨੂੰ ਕਹਿੰਦਾ ਵੀ ਆ ਤੈਨੂੰ ਵਿਖਾਵਾਂ, ਤੁਸੀਂ ਇੱਕ ਦੀ ਗੱਲ ਕਰਦੇ ਹੋ ਨਾ ਵੀ ਇੱਕ ਸਾਡਾ ਸ਼ਹੀਦ ਹੋ ਗਿਆ ਵਾ ਯਿਸੂ ਮਸੀਹ, ਬੜਾ ਤਸ਼ੱਦਦ ਕੀਤਾ ਗਿਆ, ਤੈਨੂੰ ਅੱਜ ਮੈਂ ਵਿਖਾਵਾਂ ਕਿੰਨੇ ਯਿਸੂ ਮਸੀਹ ਸ਼ਹੀਦ ਹੁੰਦੇ ਵਿਖਾਉਂਦਾ, ਆਪ ਮੇਰੇ ਨਾਲ ਚੱਲ। ਉਹ ਬੱਗੀ ਤੇ ਬੈਠਦਾ ਤੇ ਗੁਰੂ ਕੇ ਮੋਰਚੇ ਲੈ ਜਾਂਦਾ। ਜਿਸ ਵੇਲੇ ਪੁਲਿਸ ਉਹਨਾਂ ਦੀ ਗਿੱਦੜ ਕੁੱਟ ਕਰਦੀ ਆ, ਉਹ ਅੱਖੀਂ ਵੇਖਦਾ ਵਾਇਸਰਾਏ। ਫਿਰ ਵਾਇਸਰਾਏ ਬਕਾਇਦਾ ਤੌਰ ਤੇ ਲਿਖਤੀ ਤੌਰ ਤੇ ਆਰਡਰ ਕਰਦਾ ਵੀ ਇਹੋ ਜਿਹਾ ਤਸ਼ੱਦਦ ਕਿਸੇ ਨਾਲ ਨਾ ਕੀਤਾ ਜਾਵੇ, ਇਹਨਾਂ ਲੋਕਾਂ ਨੂੰ ਫੜੋ ਤੇ ਜੇਲ੍ਹ ਭੇਜ ਦਿਓ। ਇਹ ਫੌਜ ਸੀ ਉਹ। ਫੇਰ ਵੀ ਪੁਲਿਸ ਵਾਲੇ ਇਕੱਲੇ ਦਲ ਇਕੱਲੇ ਕਦ ਕਾਬੂ ਆ ਜਾਂਦਾ ਸੀ ਨਾ ਸਿੱਖ, ਉਹਦੀ ਕੁੱਟਮਾਰ ਕਰ ਦਿੰਦੇ ਸੀਗੇ, ਸਮੂਹਿਕ ਰੂਪ 'ਚ ਨਹੀਂ ਸੀ ਕਰਦੇ। ਇਸ ਕਰਕੇ ਉਹਨਾਂ ਨੇ ਗੱਲ ਕਹੀ ਹੈ ਵੀ ਇਹ ਫੌਜ ਆ, ਤੇ ਸੁਖਬੀਰ ਜੀ ਫੌਜ ਦਾ ਕੰਮ ਹੁੰਦਾ ਰਾਖੀ ਕਰਨਾ, ਨਾ ਕਿ ਰਾਜ ਕਰਨਾ। ਫੌਜ ਰਾਜ ਨਹੀਂ ਕਰਦੀ, ਫੌਜ ਰਾਖੀ ਕਰਦੀ ਹੈ। ਤੇ ਛੱਡ ਦੇ ਫਿਰ ਪੋਲੀਟੀਕਲ ਦਾ ਖਹਿੜਾ। ਤੁਸੀਂ ਕਹਿੰਦੇ ਜੀ ਵੇਖੋ ਸਿੱਖ ਕੌਮ ਨੇ ਸ਼ਹਾਦਤਾਂ ਦਿੱਤੀਆਂ, 121 ਦੇ ਵਿੱਚੋਂ 93 ਸ਼ਹਾਦਤਾਂ ਆਜ਼ਾਦੀ ਲੜਾਈ 'ਚ ਦਿੱਤੀਆਂ। 2147 ਸਿੱਖ ਜਿਹੜੇ ਸੀ ਬਕਾਇਦਾ ਤੌਰ ਤੇ ਵੱਖ-ਵੱਖ ਜੇਲ੍ਹਾਂ ਤੇ ਕਾਲੇ ਪਾਣੀ ਜੇਲ੍ਹਾਂ 'ਚ ਬੰਦ ਰਹੇ।
1947 ਭੱਟੀ ਸਾਹਿਬ, 1947।
1947 ਦੀ ਗੱਲ ਨਾ,
ਹਾਂਜੀ,
ਜਿਹੜੀ ਸਾਡੀ ਆਜ਼ਾਦੀ ਮਿਲੀ ਹੈ ਸਾਨੂੰ 1947 ਦੇ ਵਿੱਚ 121 ਸ਼ਹਾਦਤਾਂ ਸਿੱਖਾਂ ਦੀਆਂ ਹੋਈਆਂ। 121 ਦੇ ਵਿੱਚੋਂ 93 ਸ਼ਹਾਦਤਾਂ, ਮਤਲਬ ਕਿੰਨੇ ਪਰਸੈਂਟ ਬਣ ਜਾਂਦੀਆਂ ਨੇ? 86% ਬਣਦੀਆਂ ਨੇ। ਜੇ ਨਹਿਰੂ ਨੇ ਕਹਿਤਾ ਵੀ ਸਾਨੂੰ ਹੁਣ ਜਿਹੜੀ ਜੰਗ ਲੱਗੀ ਹੈ ਸਾਡੀ 65 ਦੀ, ਸਾਨੂੰ ਸੋਨਾ ਚਾਹੀਦਾ ਵਾ, ਫਿਰ 5 ਕਿਲੋ ਪੂਰੇ ਦੇਸ਼ ਦੇ ਵਿੱਚੋਂ ਤੇ ਬਾਕੀ ਜਿਹੜਾ ਸੀ ਕੁਇੰਟਲਾਂ ਦੇ ਹਿਸਾਬ ਨਾਲ ਸੋਨਾ ਪੰਜਾਬ 'ਚ ਇਕੱਠਾ ਹੋਇਆ ਸੀ। ਪੰਜਾਬ ਦੇ ਲੋਕ ਹਮੇਸ਼ਾ ਹੀ ਦੇਸ਼ ਭਗਤ ਰਹੇ ਨੇ, ਤੇ ਜਿਹੜੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ, ਬਿਲਕੁਲ ਦਰੁਸਤ ਕੀਤੀ ਹੈ ਵੀ ਇਹ ਵਾਕਈ ਇਹ ਸਿੱਖਾਂ ਦੀ ਫੌਜ ਨਾ ਕਿ ਪੋਲੀਟੀਕਲ ਪਾਰਟੀ ਹੈ। ਇਹ ਸੁਖਬੀਰ ਸਿੰਘ ਬਾਦਲ ਦਾ ਡਿਊਟੀ ਤੇ ਭਾਸ਼ਣ ਸੁਣ ਲਿਓ ਜਿਹ 'ਚ ਉਹਨੇ ਗੱਲ ਕਹੀ ਹੈ। ਤੇ ਫਿਰ ਮੈਂ ਤੇ ਕਹਿ ਦੂੰਗਾ ਵੀ ਸੁਖਬੀਰ ਜੀ, ਫੌਜ ਦਾ ਕੰਮ ਰਾਖੀ ਕਰਨਾ, ਰਾਜ ਕਰਨਾ ਨਹੀਂ, ਰਾਜ ਤੇ ਫਿਰ ਪੋਲੀਟੀਕਲ ਬੰਦੇ ਕਰਦੇ ਆ। ਜੇ ਤੁਸੀਂ ਪੋਲੀਟੀਕਲ ਬੰਦੇ ਨਹੀਂ ਤੇ ਫਿਰ ਛੱਡ ਦਿਓ ਰਾਜ ਦਾ ਖਹਿੜਾ। ਕਿਉਂ ਲਾਪਦੇ ਹੋ ਬਾਰ-ਬਾਰ 2027 ਸਾਡੀ ਸਰਕਾਰ ਬਣਾ ਦਿਓ, ਸਾਡੀ ਸਰਕਾਰ ਬਣਾ ਦਿਓ, ਸਾਡੀ ਸਰਕਾਰ ਬਣਾ ਦਿਓ?
ਬਿਲਕੁਲ ਠੀਕ ਹੈ। ਤੇ ਭੱਟੀ ਸਾਹਿਬ, ਇਹਦੇ ਨਾਲ ਹੀ ਦੱਸਿਓ, ਅੱਜ ਮਨਦੀਪ ਸਿੰਘ ਹੁਣਾਂ ਨੇ ਵੀ ਆਪਣੀ ਨਾਮਜ਼ਦਗੀ ਦਾਖਲ ਕੀਤੀ ਆ, ਇਕੱਠ ਉਹਨਾਂ ਨੇ ਵੀ ਪੂਰਾ ਕੀਤਾ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਜਿਹੜੇ ਲੀਡਰ ਆ ਉਹ ਵੀ ਡਟ ਕੇ ਨਾਲ ਖੜੇ ਹੋਏ।
ਵੇਖੋ, ਜਿਹੜੀ ਡੁਰਲੀ ਫੌਜ ਆ ਨਾ ਆਪਣੇ ਦੀ, ਸੁਖਬੀਰ ਸਿੰਘ ਬਾਦਲ, ਜਿਹੜੀ ਭਾਸ਼ਾ ਉਹਨਾਂ ਵਰਤੀ ਉਹਨਾਂ ਲੀਡਰਾਂ ਵਾਸਤੇ ਬੜੀ ਭੱਦੀ ਭਾਸ਼ਾ ਵਰਤੀ। ਪੰਜਾਬੀ 'ਚ ਕਹਿੰਦੇ ਹੁੰਦੇ, ਰਾਵਾਂ ਝੱਗਿਆ ਕਦੀ ਵੈਰ ਨਹੀਂ ਜਾਂਦੇ। ਵੈਰ ਜੇ ਜਾਂਦੇ ਆ ਤੇ ਉਹ ਮੈਦਾਨੇ ਜੰਗ 'ਚ ਜਾਂਦੇ ਨੇ, ਉਹਨਾਂ ਦਾ ਫੈਸਲਾ ਮੈਦਾਨੇ ਜੰਗ 'ਚ ਹੁੰਦਾ। ਤੁਸੀਂ ਝੁੰਦੇ ਨੂੰ ਝੁੰਦੂ ਕਹਿ ਰਹੇ ਹੋ, ਤਰਸੇਮ ਸਿੰਘ ਨੂੰ ਤਰਸੇਮਾ ਕਹਿ ਰਹੇ ਹੋ, ਵਾਟ ਨੌਨਸੈਂਸ ਯਾਰ। ਅੱਜ ਬਕਾਇਦਾ ਤੌਰ ਤੇ ਝੁੰਦਾ ਸਾਹਿਬ, ਬਕਾਇਦਾ ਤੌਰ ਤੇ ਛੋਟੇਪੁਰ ਸਾਹਿਬ, ਸਾਰੇ ਜਿਹੜੇ ਲੀਡਰ ਸੀ ਇਹ ਉੱਥੇ ਪੁਨਰ ਸੁਰਜੀਤ ਅਕਾਲੀ ਦੇ ਪੁੱਜੇ ਨੇ, ਉਹਨਾਂ ਨਾਲ ਜਾ ਕੇ ਕਾਗਜ਼ ਜਿਹੜੇ ਦਾਖਲ ਕਰਾਏ ਨੇ ਤੇ ਵੱਡੀ ਗਿਣਤੀ 'ਚ ਲੋਕ ਆਪ ਮੁਹਾਰੇ ਪੁੱਜੇ ਨੇ ਇਹਨਾਂ ਦੇ ਵਿੱਚ। ਤੇ ਜੇ ਮੈਂ ਕਹਿ ਲਾਂ ਵੀ ਆਮ ਆਦਮੀ ਪਾਰਟੀ ਨਾਲ ਤੇ ਸੁਖਬੀਰ ਸਿੰਘ ਬਾਦਲ ਨਾਲ ਉਹਨਾਂ ਦਾ ਕਾਫਲਾ ਵੱਡਾ ਸੀ, ਕੋਈ ਅਤਕਥਨੀ ਨਹੀਂ ਹੋਊਗੀ। ਇਹਨਾਂ ਦਾ ਟੀਚਾ ਜਿਹੜਾ ਸੀ 100 ਕਾਰਾਂ ਦਾ ਸੀ ਤੇ ਮੇਰੇ ਖਿਆਲ ਕਾਰਾਂ ਸ਼ਾਇਦ 150 ਹੋ ਗਈਆਂ ਹੋਣਗੀਆਂ। ਟਰਾਲੀਆਂ ਵੱਖਰੀਆਂ, ਟਰੈਕਟਰ ਵੱਖਰੇ, ਮੋਟਰਸਾਈਕਲ ਵੱਖਰੇ। ਲੋਕਾਂ 'ਚ ਉਤਸ਼ਾਹ ਉੱਥੇ ਹੈਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਹਾਕਮ ਦੇ ਨੇ ਹਰ ਪ੍ਰਕਾਰ ਦੇ ਹੱਥ ਕੰਡੇ ਵਰਤਣੇ। ਪਰ ਜਿਹੜੀ ਗੱਲ ਤੁਸੀਂ ਕਹਿੰਦੇ ਹੁੰਦੇ ਹੋ ਵੀ ਭਗਵੰਤ ਮਾਨ ਹੋਰੀ ਕੇਜਰੀਵਾਲ ਨੂੰ ਸ਼ੀਸ਼ਾ ਵਿਖਾਉਣਾ ਚਾਹੁੰਦੇ ਆ, ਜੇ ਇਹ ਸ਼ੀਸ਼ਾ ਵਿਖਾਤਾ ਤੇ ਫਿਰ ਪਾਸਾ ਵੀ ਪੁੱਠਾ ਪੈ ਗਿਆ ਸਮਝੋ ਤੁਸੀਂ।
ਇਸ ਕਰਕੇ ਅੱਜ ਮਨਦੀਪ ਸਿੰਘ ਹੋਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਨੇ ਤੇ ਵੱਡੀ ਗਿਣਤੀ 'ਚ ਲੋਕ ਸਨ ਉਹਨਾਂ ਨਾਲ। ਜੇ ਇਹ ਬੜ੍ਹਤ ਇਸੇ ਤਰ੍ਹਾਂ ਬਰਕਰਾਰ ਰਹੀ ਤੇ ਫਿਰ ਮੈਂ ਸੋਚਦਾ ਵੀ ਜਿਹੜੀ ਹਾਕਮ ਧਿਰ ਹੈਗੀ ਹੈ ਨਾ
ਜੀ,
ਆਮ ਆਦਮੀ ਪਾਰਟੀ, ਉਹਦੇ ਵਾਸਤੇ ਤਰਨਤਾਰਨ ਦੀ ਚੋਣ ਵਾਟਰਲੂ ਸਾਬਤ ਹੋ ਸਕਦੀ। ਇਸ
ਬਿਲਕੁਲ ਠੀਕ।
ਕਰਕੇ ਇਹ ਚਾਹੀਦਾ ਤੇ ਇਹ ਆ ਵੀ ਇੱਥੇ ਜਿਸ ਤਰੀਕੇ ਨਾਲ ਲੋਕ, ਮੈਂ ਅੱਗੇ ਵੀ ਕਿਹਾ ਸੀ ਵੀ ਇਸ ਇਲਾਕੇ ਦੇ ਸੂਬੇ ਸਰਹੰਦੋਂ ਲੋਕ ਬਹੁਤ ਪੀੜਤ ਸਨ। ਇਹ ਜਿਹੜੀ ਚੰਡਾਲ ਚੌਕੜੀ ਸੀ, ਸੂਬਾ ਸਰਹੰਦ ਹੋਇਆ, ਗ੍ਰਿਫਤਾਰ ਮਾਣੋ ਚਾਲ ਹੋਇਆ, ਉਹਨਾਂ ਕੋਲ ਬਹੁਤ ਪੀੜਤ ਸੀਗੀ। ਤੇ ਹੁਣ ਸੁਖਬੀਰ ਸਿੰਘ ਬਾਦਲ ਕੋਲ ਇੱਕੋ ਹੀ ਨੁਕਤਾ ਰਹਿ ਗਿਆ ਵੀ ਉਹ ਧਰਮੀ ਫੌਜੀ ਦੀ ਪਤਨੀ ਹੈ ਜੀ। ਧਰਮੀ ਫੌਜੀਆਂ ਦੀ ਗਿਣਤੀ 700 ਦੇ ਕਰੀਬ ਹੈ ਤੇ ਉਹਨਾਂ ਦੇ ਵਿੱਚ 7 ਧੜੇ ਨੇ। ਕੋਈ ਕਿਤੇ ਬੈਠਾ, ਕੋਈ ਕੋਈ ਮਦਦ ਕਰ ਰਿਹਾ, ਕੋਈ ਕਿਸੇ ਵੱਲ ਜਾ ਰਿਹਾ। ਇਸ ਕਰਕੇ ਇਹ ਸੀਟ ਜਿਹੜੀ ਆ ਬੜੀ ਸੰਘਰਸ਼ੀਲ ਹੋਏਗੀ, ਬੜੀ ਰੌਚਕ ਮੁਕਾਬਲਾ ਹੋਏਗਾ। ਲੇਕਿਨ ਇਹਦੀ ਜਿਹੜੀ ਕਲੈਰਿਟੀ ਆ ਇਹ ਜਾ ਕੇ ਨਵੰਬਰ ਦੇ ਪਹਿਲੇ ਹਫ਼ਤੇ ਜਾ ਕੇ ਹੋਏਗਾ ਵੀ ਇੱਥੇ ਹੋ ਕੀ ਰਿਹਾ ਵਾ, ਵੀ ਕੰਪੇਨ ਕਿਸ ਤਰ੍ਹਾਂ ਦੀ ਚੱਲ ਰਹੀ ਆ। ਮੈਨੂੰ ਕੱਲ੍ਹ ਦੱਸ ਰਿਹਾ ਸੀ ਬੰਦਾ ਇੱਕ, ਮੈਨੂੰ ਕਹਿੰਦਾ ਜੀ ਅਸੀਂ ਗਏ ਇੱਕ ਪਿੰਡ ਦੇ ਵਿੱਚ ਤੇ ਉੱਥੇ ਪਿੰਡ ਦੇ ਬਾਹਰ ਬਾਹਰ ਜਿਹੜਾ ਸੀ, ਘਰ ਦੇ ਬਾਹਰ ਜਿਹੜਾ ਸੀ ਝੰਡਾ ਲੱਗਾ ਭਾਜਪਾ ਦਾ। ਅਸੀਂ ਗਾਂਹ ਲੱਗ ਗਏ ਤੇ ਸਾਨੂੰ ਪਿੱਛੋਂ ਬੀਬੀ ਨੇ ਆਵਾਜ਼ ਮਾਰੀ, ਕਹਿੰਦੀ ਆ ਜਾਓ ਆ ਜਾਓ, ਵੋਟਾਂ ਤੁਹਾਡੀਆਂ ਹੀ ਆ, ਇਹ ਸਾਡੀ ਮਜਬੂਰੀ ਆ, ਸਾਡਾ ਰਿਸ਼ਤੇਦਾਰ ਅਸੀਂ ਵੋਟਾਂ ਝੰਡਾ ਲਾ, ਤੁਸੀਂ ਆਓ ਚਾਹ ਪਾਣੀ ਪੀਓ, ਬੈਠੋ ਤੁਸੀਂ। ਜੇ ਲੋਕਾਂ ਦੇ ਵਿੱਚ ਇਹੋ ਜਿਹਾ ਟ੍ਰੈਂਡ ਆ ਤੇ ਫਿਰ ਹਾਕਮ ਧਿਰ ਨੂੰ ਥੋੜ੍ਹਾ ਜਿਹਾ ਮੁਸ਼ਕਲ ਤੇ ਜ਼ਰੂਰ ਹੋਏਗੀ, ਲੇਕਿਨ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਹੋਕਸ ਹੋ ਕਰੁਕਸ ਕਿਸੇ ਵੀ ਤਰੀਕੇ ਨਾਲ ਚੋਣ ਜਿੱਤੀਏ। ਹੁਣ ਜਿੱਤਦੇ ਨਹੀਂ ਜਿੱਤਦੇ ਇਹ ਨਹੀਂ ਪਤਾ ਜੀ।
ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।